ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਪਿਛਲੇ 3-4 ਦਿਨਾਂ ਤੋਂ ਜੋ ਬਹੁਤ ਹੀ ਅਹਿਮ ਮੁੱਦਾ ਭਖਿਆ ਹੋਇਆ, ਜਿਸ ਮੁੱਦੇ ਨੂੰ ਚਿੰਗਾੜੀ ਦਿੱਤੀ ਆ ਕਾਂਗਰਸ ਦੇ ਮੌਜੂਦਾ ਪ੍ਰਧਾਨ ਤੇ ਲੋਕ ਸਭਾ ਦੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਨੇ। ਰਾਜਾ ਵੜਿੰਗ ਜਿਹਦਾ ਜਿੱਥੇ ਕਾਫੀ ਵੱਡਾ ਲੰਬਾ ਸਮਾਂ ਜਿਹੜਾ ਰਾਜਨੀਤਿਕ ਕੈਰੀਅਰ ਹੈ, ਪਰ ਜਿਸ ਤਰ੍ਹਾਂ ਦੀ ਉਹਨਾਂ ਨੇ ਮਾਨਸਿਕਤਾ ਪੇਸ਼ ਕੀਤੀ ਹੈ, ਜਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ ਆ ਸਾਡੇ ਦੇਸ਼ ਦੇ ਆਪਣੀ ਹੀ ਪਾਰਟੀ ਦੇ, ਉਹਨਾਂ ਦੀ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਤੇ ਕਾਂਗਰਸ ਦੇ ਬਹੁਤ ਹੀ ਸੀਨੀਅਰ ਲੀਡਰ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਜੇ ਇਹ ਕਹਿ ਲਈਏ ਤੇ ਕਿ ਸਭ ਤੋਂ ਲੰਬਾ ਕੈਰੀਅਰ ਸੀ ਪੰਜਾਬ ਦੀ ਧਰਤੀ ਤੋਂ ਔਰ ਬਹੁਤ ਵੱਡਾ ਕਾਂਗਰਸ ਨੂੰ ਜਿਹੜੀ ਸਪੋਰਟ ਸੀ ਉਹਨਾਂ ਦੀ, ਸਰਦਾਰ ਬੂਟਾ ਸਿੰਘ ਜੀ, ਸਾਬਕਾ ਗ੍ਰਹਿ ਮੰਤਰੀ, ਦੇਸ਼ ਦੇ 8ਵੇਂ ਗ੍ਰਹਿ ਮੰਤਰੀ ਹੋਏ ਨੇ, ਉਹਨਾਂ ਦੀ ਜਾਤੀ ਤੇ ਉਹਨਾਂ ਦੀ ਰੰਗ ਬਾਰੇ ਗੱਲ ਕਰਕੇ ਉਹਨਾਂ ਨੇ ਹੋਰ ਵੀ ਜਿਹੜੇ ਸਿੱਖ ਆਗੂਆਂ ਦੇ ਨਾਂ ਲੈਤੇ ਤੇ ਜੋ ਉਹਨਾਂ ਦਾ ਅੰਦਾਜ਼ ਸੀ ਰਾਜਾ ਵੜਿੰਗ ਦਾ, ਉਹ ਸੱਚੀ ਮੁੱਚੀ ਬੜਾ ਨਿੰਦਣਯੋਗ ਸੀ। ਤੇ ਅੱਜ ਉਸ ਦੇ ਕਰਕੇ ਭਾਵੇਂ ਰਾਜਾ ਵੜਿੰਗ ਜੀ ਨੇ ਬਾਰ-ਬਾਰ, ਕਿਉਂਕਿ ਸਾਡੇ ਤੋਂ ਉਹਨਾਂ ਵਰਗੀ ਭਾਸ਼ਾ ਨਹੀਂ ਵਰਤੀ ਜਾ ਸਕਦੀ, ਬੇਸ਼ੱਕ ਰਾਜੇ ਵੜਿੰਗ ਨੇ ਮਾਫੀ ਮੰਗ ਲਈ ਆ ਔਰ ਵਾਰ-ਵਾਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਮੁੱਚੀ ਸਿੱਖ ਸੰਗਤ ਤੋਂ, ਕਿਸੇ ਵੀ ਸੱਜਣ ਤੋਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ, ਜੇ ਕਿਸੇ ਨੂੰ ਵੀ ਸਰਦਾਰ ਬੂਟਾ ਸਿੰਘ ਜੀਆਂ ਬਾਰੇ ਮੇਰੀ ਟਿੱਪਣੀ ਕਰਕੇ ਕਿਸੇ ਦਾ ਮਨ ਦੁਖੀ ਹੋਇਆ ਤਾਂ ਮੈਂ ਜਿਹੜਾ ਮਾਫੀ ਚਾਹੁੰਦਾ, ਹੱਥ ਬੰਨ੍ਹ ਕੇ ਮਾਫੀ ਚਾਹੁੰਦਾ। ਉਹਨਾਂ ਨੇ ਅੱਜ ਉਹਨਾਂ ਨੂੰ ਪਿਤਾ ਸਮਾਨ ਵੀ ਕਿਹਾ ਆਪਦੀ ਮਾਫੀ ਦੇ ਵਿੱਚ। ਪਰ ਦੇਖਣ ਵਾਲੀ ਗੱਲ ਹੈ ਸੱਚੀ ਮੁੱਚੀ, ਜਿਸ ਤਰ੍ਹਾਂ ਸਰਦਾਰ ਜੋਗਿੰਦਰ ਸਿੰਘ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਔਰ ਉਹ ਜਿਹੜੇ ਕਿ ਸਰਦਾਰ ਬੂਟਾ ਸਿੰਘ ਜੀਆਂ ਦੇ ਸਕੇ ਭਾਣਜੇ ਆ, ਉਹਨਾਂ ਨੇ ਇੱਕ ਗੱਲ ਦਾ ਜਵਾਬ ਦਿੱਤਾ ਰਾਜਾ ਵੜਿੰਗ ਨੂੰ ਕਿ ਕੀ ਤੂੰ ਆਪਣੇ ਪਿਤਾ ਨੂੰ ਵੀ ਇਸੇ ਤਰ੍ਹਾਂ ਹੀ ਗਾਲਾਂ ਕੱਢਦਾ, ਉਹਨਾਂ ਦੀ ਜਾਤਕ ਜਾਤ ਪਰਖਦਾ, ਉਹਨਾਂ ਦੀਆਂ ਸ਼ਕਲਾਂ ਸੂਰਤਾਂ ਪਰਖਦਾ, ਜਾਂ ਤੂੰ ਭਾਈ ਕਿਸੇ ਦੀ ਪੱਗ ਲਾਹ ਕੇ ਤੇ ਬਾਅਦ ਚ ਮਾਫੀ ਮੰਗ ਲੇ, ਇਹ ਤਾਂ ਗੱਲ ਜਾਇਜ਼ ਨਹੀਂ ਹੈ। ਉਹ ਕਹਿੰਦੇ ਵੀ ਤੇਰੀ ਮਾਨਸਿਕਤਾ ਨੂੰ ਸੋਧ, ਔਰ ਗੱਲ ਬਣਦੀ ਵੀ ਆ। ਤਮਾਮ ਮਜ਼ਹਬੀ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ, ਉਹ ਇਸ ਗੱਲ ਦੇ ਲਈ ਬੜਾ ਆਹਤ ਹੋਇਆ। ਹਰ ਚੈਨਲ ਦੇ ਉੱਤੇ, ਹਰ ਥਾਂ ਥਾਂ ਤੇ ਜਿੱਥੇ ਵੀ ਯੂਨਿਟਾਂ ਨੇ ਕਾਂਗਰਸ ਦੇ ਖਿਲਾਫ ਜਿਹੜੀ ਹੈ, ਕਾਂਗਰਸ ਪਾਰਟੀ ਦੇ ਇਸ ਆਗੂ ਦੇ ਖਿਲਾਫ ਇੱਕ ਵੱਡਾ ਆਕਰੋਸ਼ ਪੈਦਾ ਹੋ ਰਿਹਾ।
ਈਵਨ ਕਿ FIR ਵੀ ਉਹਨਾਂ ਦੇ ਖਿਲਾਫ ਹੋ ਗਈ ਤੇ SC ST commission Punjab ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨੇ ਵੀ ਉਹਨਾਂ ਨੂੰ ਤਲਬ ਕਰ ਲਿਆ, ਉਹਨਾਂ ਨੂੰ ਨੋਟਿਸ ਜਾਰੀ ਕੀਤਾ ਕਿ 4 ਦਿਨਾਂ 'ਚ ਪੇਸ਼ ਹੋ ਉੱਥੇ। ਹੁਣ ਦੇਖਣ ਵਾਲੀ ਗੱਲ ਇਹ ਹੈ, ਮੈਂ ਮਹਿਸੂਸ ਕਰਦਾ ਕਿ ਜਿਸ ਤਰ੍ਹਾਂ ਚਰਨਜੀਤ ਚੰਨੀ ਜੀ ਨੇ ਵੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕਿਸੇ ਵੀ ਪੱਖੋਂ ਘੱਟ ਨਹੀਂ ਹੈ, ਜੇ ਕਿਸੇ ਦੀ ਦਿਮਾਗ ਦੇ ਵਿੱਚ ਕੋਈ ਗਲਤਫਹਿਮੀ ਆ ਤਾਂ ਉਹ ਸਾਡੇ ਪੂਰਨਿਆਂ ਨੂੰ ਦੇਖੋ। ਤੇ ਸਰਦਾਰ ਬੂਟਾ ਸਿੰਘ ਜੀ ਦੀ ਕਿੱਡੀਆਂ ਪ੍ਰਾਪਤੀਆਂ ਨੇ। ਇਹ ਰਾਜੇ ਵੜਿੰਗ ਨੇ ਤਾਂ ਹਲੇ ਓਨਾ ਕੈਰੀਅਰ ਨਹੀਂ, ਮੇਰਾ ਖਿਆਲ ਜਿੰਨੀ ਏਜ ਹੋਣੀ ਆ ਉਹਨਾਂ ਦੀ, ਰਾਜਾ ਵੜਿੰਗ ਜੀ ਦੀ, ਉਦੋਂ ਵੱਧ ਤਾਂ ਉਹ ਰਾਜਨੀਤੀ 'ਚ ਸਰਗਰਮ ਰਹੇ ਨੇ। 40 ਸਾਲ 8 ਵਾਰ MP ਰਹਿਣਾ, ਖਾਲਾ ਜੀ ਦਾ ਵਾੜਾ ਨਹੀਂ, ਸਾਰੇ ਮਹਿਕਮਿਆਂ ਦੇ ਮਿਨਿਸਟਰ ਰਹਿਣਾ। ਰਾਜਾ ਵੜਿੰਗ ਜੀ ਤਾਂ ਹਲੇ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਗਏ, ਕੇਂਦਰ ਦੇ ਵਿੱਚ ਇੱਕ ਵਾਰੀ ਵੀ ਮਿਨਿਸਟਰ ਨਹੀਂ ਬਣੇ, ਹਲੇ ਤਾਂ ਉਸ ਸਰਕਾਰ 'ਚ ਵੀ ਨਹੀਂ ਪਾਵਰ ਵਾਲੀ 'ਚ ਗਏ। ਤਾਂ ਇਹ ਗੱਲਾਂ ਰਾਜਾ ਵੜਿੰਗ ਨੂੰ ਬੜੇ ਸੋਚ ਸਮਝ ਕੇ ਕਰ ਰਹੀ ਤਾਂ ਹੋਰਾਂ ਨੂੰ ਵੀ। ਪਰ ਮੈਂ ਇੱਕ ਗੱਲ ਇੱਥੇ, ਜਿਹੜੇ ਬਾਕੀ ਸਾਰੇ ਨੇਤਾ ਨੇ ਸਾਡੇ ਮਜ਼ਹਬੀ ਸਿੱਖ ਸਮਾਜ ਦੇ, ਉਹ ਇਸ ਗੱਲ ਦੇ ਉੱਤੇ ਬੜਾ ਜ਼ੋਰ ਲਾ ਰਹੇ ਨੇ ਕਿ ਸਾਡੇ ਐਡੇ ਮਹਾਨ ਆਗੂ ਦੇ ਬਾਰੇ ਕਾਂਗਰਸ ਦਾ, ਉਸੇ ਦੀ ਪਾਰਟੀ ਦਾ ਪ੍ਰਧਾਨ, ਸਟੇਟ ਪ੍ਰੈਜ਼ੀਡੈਂਟ ਅੱਜ ਇਦਾਂ ਦੀਆਂ ਟਿੱਪਣੀਆਂ ਕਰੇ, ਬੜਾ ਦੁਖਦਾਈ ਹੈ। ਪਰ ਮੈਂ ਸਾਰੇ ਸੱਜਣਾਂ ਨੂੰ ਗੱਲ ਪੁੱਛੂੰਗਾ ਕਿ ਭਾਈ ਜੇਕਰ ਅਸੀਂ ਇਕੱਠੇ ਨਹੀਂ ਹੋਵਾਂਗੇ, ਜੇਕਰ ਪੰਜਾਬ ਦਾ ਮਜ਼ਹਬੀ ਸਿੱਖ ਵਾਲਮੀਕ ਭਾਈਚਾਰਾ ਇਕਜੁੱਟ ਨਹੀਂ ਹੋਊਗਾ, ਤਾਂ ਤੁਹਾਡੇ ਛਿੱਤਰ ਵੀ ਪੈਣਗੇ, ਤੁਹਾਡੇ ਬਾਰੇ ਇਦਾਂ ਦੀਆਂ ਗੱਲਾਂ ਹੋਣਗੀਆਂ। ਇਸ ਤੋਂ ਵੱਡਾ ਕੋਈ ਹੀਰਾ ਤੁਸੀਂ ਕਿੱਥੋਂ ਪੈਦਾ ਕਰ ਦੋਗੇ? ਸਾਡੇ ਖਿਲਾਫ ਜਿਹੜਾ ਆਪਸੀ ਖੰਡਾ ਨਾ ਸਾਡਾ, ਸਾਡੀ ਇਕੱਤਰਤਾ ਨਹੀਂ ਹੈ, ਇਸ ਕਰਕੇ ਸਾਡੇ ਨਾਲ ਇਹ ਕੁਝ ਹੋ ਰਿਹਾ। ਇਸ ਵਕਤ ਪੰਜਾਬ ਦੀ ਵਿਧਾਨ ਸਭਾ 'ਚ ਸਾਡਾ ਕੀ ਯੋਗਦਾਨ ਆ? ਸਾਡੇ ਪੰਜਾਬ ਦੇ ਜਿਹੜੇ MLAs ਨੇ, ਉਹਨਾਂ ਦਾ ਕਿੱਡਾ ਕੁ ਕੰਟਰੀਬਿਊਸ਼ਨ ਹੈ ਤੇ ਕਿੰਨੀਆਂ ਕੁ ਉਹ ਆਪਦੀਆਂ ਮੰਗਾਂ ਮਨਾ ਲੈਂਦੇ ਨੇ, ਉਹ ਆਪਾਂ ਭਲੀ ਭਾਂਤ ਜਾਣੂ ਆ। ਬਾਕੀ ਸਾਡੇ ਹੋਰ ਕਿੰਨੇ ਹੀ ਕੰਮ, ਸਾਡੀਆਂ ਮਜ਼ਦੂਰ ਜਥੇਬੰਦੀਆਂ ਨੂੰ ਮੌਜੂਦਾ ਸਰਕਾਰ ਕਿੰਨਾ ਕੁ ਤਰਜੀਹ ਦਿੰਦੀ ਹੈ ਤੇ ਪਿਛਲੀ ਕਿੰਨੀ ਕੁ ਤਰਜੀਹ ਦਿੰਦੀ ਸੀ। ਇਹ ਦੋਸਤੋ ਕਸੂਰ ਉਹਨਾਂ ਦਾ ਨਹੀਂ, ਕਸੂਰ ਸਾਡਾ ਹੈ, ਅੱਜ ਵੀ ਸਾਡਾ ਹੈ। ਮੈਂ ਫਿਰ ਕਹੂੰਗਾ ਕਿ ਜੇਕਰ ਅਸੀਂ ਇਕੱਠੇ ਨਹੀਂ ਹੋਏ, ਅਸੀਂ ਆਪਣੇ ਨੌਜਵਾਨਾਂ ਨੂੰ ਨਾ ਸਾਂਭਿਆ, ਅਸੀਂ ਆਪਣੀ ਵੋਟ ਦਾ ਅਹਿਸਾਸ ਨਾ ਕਰਵਾਇਆ, ਤਾਂ ਸਾਡੇ ਲੋਕ ਐਸੇ ਤਰ੍ਹਾਂ ਹੀ ਖੜਾ ਖੜਾ ਕੇ ਛਿੱਤਰ ਮਾਰਨਗੇ। ਬਾਬਾ ਸੁੱਖਾ ਸਿੰਘ ਕੀ ਕਹਿ ਰਿਹਾ ਗਾ ਭੁੱਚੋ ਵਾਲਾ? ਉਹ ਕਹਿੰਦਾ ਇਹਨਾਂ ਨੂੰ ਚੌਥੇ ਪੌੜੇ ਤੇ ਬਿਠਾਇਆ ਜਾਂਦਾ ਸੀ। ਕਹਿੰਦਾ ਇਹ ਤਾਂ ਇਤਿਹਾਸ 'ਚ ਲਿਖੀ ਗੱਲ ਆ ਔਰ ਇਹ ਗੱਲ ਸੱਚ ਵੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਭੁੱਚੋ ਵਾਲੇ ਆਪ ਉਹ ਕਹਿੰਦੇ ਹੁਣ ਤਾਂ 10-12 ਸਾਲ ਹੋ ਗਏ ਜਿੱਦਾਂ ਦਾ ਮੈਂ ਬੈਠਾ, ਕਹਿੰਦਾ ਉੱਥੇ ਦਾ ਤਾਂ ਬਣਦਾ ਭਾਈ, ਪਹਿਲਾਂ ਤਾਂ ਇਹ ਇੱਥੇ ਵੱਖਰੇ ਸੀ ਭਾਂਡੇ। ਇਹ ਗੱਲ ਇਹ ਸੱਚੀ ਵੀ ਹੈ।
ਹੁਣੀ 8-10 ਸਾਲ ਦਾ ਜਦੋਂ ਗਾਹ ਵਾਹਲਾ ਪਿਆ, ਕੁਝ ਮਜ਼੍ਹਬੀ ਸਿੱਖਾਂ ਨੇ ਆਪਦੇ ਆਪ ਨੂੰ ਵੀ ਸੁਧਾਰਿਆ, ਸਾਫ਼ ਸੁਥਰੇ ਹੋਏ ਆ, ਪੜ੍ਹੇ ਲਿਖੇ ਨੇ, ਆਪਦੇ ਆਤਮ ਨਿਰਭਰ ਹੋਏ ਨੇ। ਉਦੋਂ ਤੋਂ ਰੂਮੀ ਵਾਲਿਆਂ ਨੇ ਬੰਦ ਕਰਤਾ। ਚੌਥੇ ਪੌੜੇ ਦਾ ਪਾਠ ਜਿਹੜਾ ਚੱਲ ਰਿਹਾ ਸੀ ਕੰਮ, ਉਹ ਵੀ ਬੰਦ ਹੋ ਗਿਆ। ਸਿੱਖੀ ਦੇ ਵਿੱਚ ਕਿਹੜਾ ਸਾਨੂੰ ਐ ਫਟਾਫਟ ਹੀ ਪਰੋਸ ਕੇ ਸਿੱਖੀ ਦੇਤੀ। ਸਾਨੂੰ ਸਰਦਾਰ ਜੀ ਮਜ਼੍ਹਬੀ ਸਿੰਘ ਕਹਿਣ ਲੱਗੇ ਤਾਂ ਗੁਰੂ ਸਾਹਿਬਾਂ ਦੇ ਸਾਹਮਣੇ ਜਦੋਂ ਭਾਈ ਜੀਵਨ ਸਿੰਘ ਜੀ ਨੇ, ਬਾਬਾ ਜੀਵਨ ਸਿੰਘ ਨੇ, ਭਾਈ ਜੈਤਾ ਜੀ ਨੇ ਪੂਰਾ ਸਰਬੰਸ ਵਾਰਿਆ, ਤਾਂ ਜਾ ਕੇ ਸਾਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਮਿਲਿਆ। ਇੰਨਾ ਛੇਤੀ ਥਾਲੀ 'ਚ ਪਰੋਸ ਕੇ ਨਹੀਂ ਮਿਲਿਆ ਇਹ ਸਾਰਾ ਕੁਝ। ਤਾਂ ਦੋਸਤੋ, ਅੱਜ ਸਾਨੂੰ ਇਸ ਗੱਲ ਦੇ ਉੱਤੇ ਸਬਕ ਲੈਣਾ ਚਾਹੀਦਾ। ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਸ ਗੱਲ ਲਈ ਪੰਜਾਬ ਦੇ ਸਮੁੱਚੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਸੜਕਾਂ ਤੇ ਆਉਣਾ ਚਾਹੀਦਾ, ਇਕੱਠੇ ਹੋ ਕੇ ਆਪਦਾ ਇੱਕ ਇੱਕ ਹੱਕ ਆ ਜਿਹੜਾ ਹੈ ਪੰਜਾਬ ਦੇ ਵਿੱਚ ਉਹ ਲੈਣਾ ਚਾਹੀਦਾ। 17 ਵਿਧਾਨ ਸਭਾ ਦੇ ਵਿੱਚ ਸਾਡੇ ਘੱਟੋ ਘੱਟ ਸਾਡੇ ਲਈ ਰਾਖਵੀਆਂ ਸੀਟਾਂ ਹੋਣੀਆਂ ਚਾਹੀਦੀਆਂ। ਦੂਸਰੇ ਪਾਰਟੀ ਜਿਹੜੀ ਹੈਗੀ ਆ, ਜੇਕਰ ਉੱਥੇ ਕੰਪੀਟੀਸ਼ਨ ਹੋਵੇ ਵੀ ਤਾਂ ਉੱਥੇ ਮਜ਼੍ਹਬੀ ਸਿੱਖ ਦਾ ਮਜ਼੍ਹਬੀ ਸਿੱਖ ਨਾ ਹੋਵੇ। 17 ਸੀਟਾਂ ਪੰਜਾਬ ਦੇ ਵਿੱਚ ਹਰ ਪਾਰਟੀ ਵੱਲੋਂ ਸਾਡੀਆਂ ਲਾਣੀਆਂ ਹੋਣੀਆਂ ਚਾਹੀਦੀਆਂ, ਨਾਮਜ਼ਦ ਹੋਣੇ ਚਾਹੀਦੇ ਵੀ ਇੱਥੋਂ ਮਜ਼੍ਹਬੀ ਸਿੱਖ ਹੀ ਜਿੱਤਣ, ਕਿਸੇ ਮਰਜ਼ੀ ਪਾਰਟੀ ਵੱਲੋਂ ਆ ਜਾਣ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਹੈ, ABC ਹੋਰ ਆਮ ਹੈ, BJP ਹੈ, ਆਜ਼ਾਦ ਹੈ, ਉੱਥੇ ਮਜ਼੍ਹਬੀ ਸਿੱਖ ਹੀ ਹੋਣੇ ਚਾਹੀਦੇ। ਤੁਹਾਡੀਆਂ ਸੀਟਾਂ ਤੇ ਇਹ ਬੰਦੇ ਲਿਆ ਕੇ ਖੜਾ ਦਿੱਤੇ ਜਾਂਦੇ ਜਿਹੜਾ ਤੁਹਾਡਾ ਨਾਂ ਨਹੀਂ ਬੋਲਦੇ, ਤੁਹਾਡੇ ਬਾਰੇ ਗੱਲ ਨਹੀਂ ਕਰਦੇ, MP ਨਹੀਂ ਬੋਲਦਾ, ਕੋਈ MLA ਨਹੀਂ ਬੋਲਦਾ। ਇਹ ਤਾਂ ਕਰਕੇ ਤੁਹਾਨੂੰ ਪ੍ਰਧਾਨ ਹੋਰੇ ਕਹਿੰਦੇ ਨੇ ਇਹ ਰਾਜੇ ਵੜਿੰਗ ਵਰਗੇ। ਭਾਈ ਉਹ ਤਾਂ ਕਹਿਣਗੇ, ਉਹ ਅੰਦਰ ਬਿਠਾ ਕੇ ਸਾਡੇ ਨੇਤਾਵਾਂ ਨਾਲ ਕੀ ਕਰਦੇ ਹੋਣਗੇ ਇਹ ਅਸੀਂ ਅੰਦਾਜ਼ਾ ਲਾ ਸਕਦੇ ਹਾਂ। ਕਦੇ ਵਿਧਾਨ ਸਭਾ 'ਚ ਜਾ ਕੇ ਸਾਰੇ ਦੇ ਸਾਰੇ, ਹੁਣ ਸਮੁੱਚੇ ਐਸਸੀਆਂ ਦੀ ਗੱਲ ਕਰ ਦਈਏ, 34 MLA ਬੈਠੇ ਨੇ, ਕਦੇ 34 ਮਿੰਟ ਕਿਸੇ ਵੀ ਸੈਸ਼ਨ ਦੇ ਵਿੱਚ ਤੁਹਾਨੂੰ 34 ਮਿੰਟ ਮਿਲੇ ਆ ਕਦੇ ਬੋਲਣ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ? ਤੀਜੇ ਹਿੱਸੇ ਦਾ ਜੇਕਰ ਤੁਹਾਡਾ 35% ਤੁਹਾਡਾ ਹਿੱਸਾ ਨਾ, ਤਾਂ 35% ਵਿਧਾਨ ਸਭਾ ਦੇ ਵਿੱਚ ਤੁਹਾਨੂੰ ਟਾਈਮ ਮਿਲਣਾ ਚਾਹੀਦਾ। ਜੇ 3 ਦਿਨ ਸੈਸ਼ਨ ਚੱਲਦਾ, ਇੱਕ ਦਿਨ ਪੰਜਾਬ ਦੇ ਐਸਸੀਆਂ ਤੇ ਗੱਲ ਹੋਣੀ ਚਾਹੀਦੀ ਹੈ। ਤੁਸੀਂ ਕਦੇ ਮੰਗੀ ਨਹੀਂ। ਪੰਜਾਬ ਦੀ ਟਰਾਂਸਪੋਰਟੇਸ਼ਨ ਦੇ ਵਿੱਚ ਜਿੰਨੀ ਟਰਾਂਸਪੋਰਟੇਸ਼ਨ ਚੱਲ ਰਹੀ ਆ, ਉਹਦੇ ਵਿੱਚ 33% ਸਾਡੇ ਬੰਦਿਆਂ ਨੂੰ ਬਾਕਾਇਦਾ ਲਾਇਸੈਂਸ ਮਿਲ ਕੇ ਉਹਨਾਂ ਦੇ ਨਾਂ ਤੇ ਟਰਾਂਸਪੋਰਟੇਸ਼ਨ ਹੋਣੀ ਚਾਹੀਦੀ ਹੈ। 1,20,000 ਏਕੜ ਇੱਥੇ ਜ਼ਮੀਨ 1947 ਵੇਲੇ ਸਾਡੀ ਨਿਕਲੀ ਸੀ ਪੰਜਾਬ, 1,20,000 ਏਕੜ ਜ਼ਮੀਨ ਪੰਜਾਬੀ ਦੇ ਐਸਸੀਆਂ ਨੂੰ ਦੇਣੀ ਸੀ, ਪਰ 20,000 ਵੀ ਨਹੀਂ ਮਿਲੀ। ਲੱਖ ਲੱਖ ਏਕੜ ਜ਼ਮੀਨ ਤੁਹਾਡੀ ਗਈ ਹੈ। ਇਹ ਸਾਰਾ ਕੁਝ ਸਾਡਾ ਜਿਹੜਾ ਹੈ ਸਾਡੀ ਅਣਗਹਿਲੀ ਹੈ। ਅਸੀਂ ਆਪਣੇ ਲੋਕਾਂ ਲਈ ਬਿਜ਼ਨਸ ਕਿੰਨਾ ਮੰਗਿਆ? ਕਿੰਨੀ ਕੁ ਸ਼ਹਿਰਾਂ ਦੇ ਵਿੱਚ ਬਾਜ਼ਾਰਾਂ 'ਚ ਜਾ ਕੇ ਦੇਖੋ ਤੁਹਾਡਾ ਹਿੱਸੇਦਾਰੀ ਕੀ ਹੈ, ਤੁਹਾਡੀਆਂ ਕਿੰਨੀਆਂ ਦੁਕਾਨਾਂ ਨੇ।
ਕਿਉਂਕਿ ਅਸੀਂ ਕਦੇ ਹਿੱਕ ਠੋਕ ਕੇ ਸਾਡੇ ਲੀਡਰਾਂ ਨੇ ਵਿਧਾਨ ਸਭਾ 'ਚ ਇਹ ਗੱਲਾਂ ਹੀ ਨਹੀਂ ਉਠਾਈਆਂ। ਸਾਡੇ ਥੱਲੇ ਆ ਕੇ ਗਰਾਊਂਡ 'ਚ ਸਾਡੀਆਂ ਜਿਹੜੀਆਂ ਰੈਲੀਆਂ 'ਚ ਕਦੇ ਇਹ ਗੱਲਾਂ ਹੀ ਨਹੀਂ ਹੋਈਆਂ, ਸਾਡੀਆਂ ਪਾਰਟੀਆਂ ਦੇ ਸੰਗਠਨਾਂ 'ਚ ਕਦੇ ਗੱਲਾਂ ਹੀ ਨਹੀਂ ਹੁੰਦੀਆਂ। ਤਾਂ ਇਸੇ ਕਰਕੇ ਦੋਸਤੋ ਛਿੱਤਰ ਪੈਣਗੇ, ਸਮਝ ਲਓ, ਹੁਣ ਵੀ ਸਮਝ ਲਓ, ਹਾਲੇ ਵੀ ਵੇਲਾ, ਆਪਦੇ ਆਪ ਨੂੰ ਸਾਂਭ ਲਓ। ਬਾਬੇ ਦੇ ਬਚਨਾਂ ਤੇ ਨਹੀਂ ਰਿਹਾ ਜਾਂਦਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਤੁਹਾਨੂੰ ਬਹੁਤ ਕੁਝ ਦਿੱਤਾ। ਉਸ ਤੋਂ ਬਾਅਦ 12.5% ਰਾਖਵਾਂਕਰਨ ਮਜ਼ਹਬੀ ਸਿੱਖਾਂ ਨੂੰ ਪਰੋਸ ਕੇ ਥਾਲੀ 'ਚ ਘਰੇ ਬੈਠੇ ਬਿਠਾਏ ਨੂੰ ਦਿੱਤਾ। ਤੁਸੀਂ ਉਹਨੂੰ ਪ੍ਰਮੋਸ਼ਨਾਂ ਤੇ ਦਾਖਲਿਆਂ 'ਚ ਲਾਗੂ ਨਹੀਂ ਕਰਾ ਸਕੇ। ਵਿਧਾਨ ਸਭਾ 'ਚ ਤੁਸੀਂ ਆਪਣੇ ਬੰਦੇ ਨਹੀਂ ਤਿਆਰ ਕਰ ਸਕੇ। ਕਾਂਗਰਸ ਪਾਰਟੀ ਦੇ ਇੱਥੇ ਬਹੁਤ ਸਾਰੇ ਇਲਾਕਿਆਂ ਦੇ ਹਲਕਿਆਂ ਦੇ ਵਿੱਚ ਮਜ਼ਹਬੀ ਸਿੱਖ ਨੁਮਾਇੰਦਾ ਨਹੀਂ ਹੈਗਾ ਕੋਈ। ਨਹੀਂ ਭਾਈ, ਉਹ ਸਾਨੂੰ ਕਹਿੰਦੀ ਨਹੀਂ। ਇਸ ਕਰਕੇ ਹਲੇ ਵੀ ਵੇਲਾ ਰਾਜਾ ਵੜਿੰਗ ਨੂੰ, ਜਿੱਥੇ ਤੁਸੀਂ ਸਬਕ ਤਾਂ ਹੀ ਸਿਖਾ ਸਕਦੇ ਹੋ, ਨਹੀਂ ਕੱਲੀਆਂ ਗੱਲਾਂ ਮਾਰਨ ਨਾਲ ਕੁਛ ਨਹੀਂ। ਵਿਧਾਨ ਸਭਾ ਦੇ ਵਿੱਚ 33% ਸਮਾਂ ਤੁਹਾਨੂੰ ਮਿਲਣਾ ਚਾਹੀਦਾ ਹੈ। ਇਸ ਗੱਲ ਤੇ ਬਹਿਸ ਹੋਣੀ ਚਾਹੀਦੀ ਹੈ। ਸਾਡੇ 34 ਦੇ 34 ਵਿਧਾਇਕ ਆ ਜਿਹੜੇ, ਉਹ ਇੱਕਦਮ ਖੜ ਕੇ ਉੱਥੇ ਬੋਲਣ ਕਿ 33% ਸਮਾਂ ਸਾਡੇ ਲਈ ਗੱਲ ਕਰੋ, ਇਸ ਵਿਸ਼ੇ ਦੇ ਉੱਤੇ ਗੱਲਾਂ ਕਰੋ ਠੋਕ ਕੇ, ਸਾਡੇ ਮੁੰਡਿਆਂ ਨੂੰ ਰੁਜ਼ਗਾਰ ਕਿਉਂ ਨਹੀਂ ਮਿਲ ਰਿਹਾ, ਸਾਡੇ ਹਿੱਸੇ ਦੀ ਸਬਸਿਡੀ ਕਿੱਧਰ ਜਾਂਦੀ ਆ, ਸਾਡੇ ਹਿੱਸੇ ਦੀਆਂ ਪੋਸਟਾਂ ਕਿੱਧਰ ਜਾਂਦੀਆਂ, ਸਾਡਾ ਬੈਕਲੌਗ ਕਿਉਂ ਨਹੀਂ ਪੂਰਾ ਹੋ ਰਿਹਾ, ਸਾਨੂੰ ਸਬਸਿਡੀ ਕਿਉਂ ਨਹੀਂ ਦਿੱਤੀ ਜਾ ਰਹੀ, ਕਿਸਾਨਾਂ ਨੂੰ, ਵਪਾਰੀਆਂ ਨੂੰ, ਜਿਨ੍ਹਾਂ ਕੋਲੇ ਪਹਿਲਾਂ ਹੀ ਅਰਬਾਂ ਖਰਬਾਂ ਰੁਪਈਆ, ਉਹਨਾਂ ਕੋਲੇ ਹੋਰ ਦਿੱਤਾ ਜਾ ਰਿਹਾ, ਇਹਨਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ। ਸਾਰਾ ਕੁਝ ਮੰਗਣ ਤੇ ਮਿਲਦਾ, ਐਵੇਂ ਚ ਕੋਈ ਸਨਮਾਨ ਵੀ ਮੰਗਣ ਤੇ ਮਿਲਦਾ। ਕੋਈ ਕਿਸੇ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਰਹੈ। ਰਾਜਾ ਵੜਿੰਗ ਨੂੰ ਤਾਰੇ ਦਿਖਾ ਦਿਓ, ਕਾਂਗਰਸ ਪਾਰਟੀ ਨੂੰ ਅਹਿਸਾਸ ਹੋਵੇ ਕਿ ਰਾਜਾ ਵੜਿੰਗ ਨੂੰ ਹਰ ਸਟੇਜ ਤੇ ਜਾ ਕੇ ਮਾਫੀ ਮੰਗਣੀ ਪਵੇ, ਸਾਡੇ ਲੀਡਰਾਂ ਨੂੰ ਜਾ ਕੇ ਅਹਿਸਾਸ ਉਹਨਾਂ ਨੂੰ ਕਹਿਣਾ ਪਵੇ ਕਿ ਹਾਂਜੀ, ਹਾਲੇ ਤੱਕ ਕਾਂਗਰਸ ਦੇ ਸੀਨੀਅਰ ਲੀਡਰਾਂ ਦਾ ਇਸ ਗੱਲ ਦੇ ਲਈ ਬਿਆਨ ਨਹੀਂ ਆਇਆ, ਆਉਣਾ ਚਾਹੀਦਾ। ਪਰ ਬਾਕੀ ਸਾਥੀਆਂ ਨੂੰ ਵੀ ਨਸੀਹਤ ਆ, ਇਸ ਤੋਂ ਸਬਕ ਲਓ, ਆਪਣੇ ਆਪ ਨੂੰ ਇਕੱਠੇ ਹੋ, ਆਪਣੇ ਲੀਡਰਾਂ ਦਾ ਜਿਸ ਤਰ੍ਹਾਂ ਤੁਸੀਂ ਹੁਣ ਸਰਦਾਰ ਬੂਟਾ ਸਿੰਘ ਜੀ ਦੇ ਸਨਮਾਨ ਚ ਆਏ ਹੋ, ਇਸ ਕਰਕੇ ਧੰਨਵਾਦ ਵੀ ਕਰਨਾ ਬਣਦਾ। ਤੁਸੀਂ ਜਾਗੇ ਤਾਂ ਸਹੀ, ਕਮ ਸੇ ਕਮ ਆਪਣੇ ਅਹਿਸਾਸ ਤਾਂ ਕੀਤਾ ਸਾਡੇ ਨੇਤਾ ਦਾ ਕਿਸੇ ਨੇ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਸ਼੍ਰੋਮਣੀ ਕਮੇਟੀ ਨੇ ਸਾਡੇ ਮਹਾਨ ਰਾਗੀ ਸਿੰਘ ਭਾਈ ਨਿਰਮਲ ਸਿੰਘ ਜੀ ਦਾ ਕਿੱਡਾ ਅਪਮਾਨ ਕੀਤਾ, ਹਾਲੇ ਤੱਕ ਉਹਨਾਂ ਦੀ ਯਾਦ 'ਚ ਕੁਝ ਨਹੀਂ ਬਣਾਇਆ। ਉਹਨਾਂ ਨੂੰ ਤਾਂ ਹਰਮੰਦਰ ਸਾਹਿਬ ਦੇ ਵਿੱਚ ਯਾਰ ਸੰਸਕਾਰ ਵੀ ਨਹੀਂ ਵਿਚਾਰੇ ਦਾ ਉਹਨਾਂ ਦਾ ਢੰਗ ਨਾਲ ਹੋਇਆ। ਇਹ ਐਸੇ ਤਰ੍ਹਾਂ ਹੁੰਦਾ ਰਹਿਣਾ ਸਾਥੀਓ। ਸੋ ਬੇਨਤੀ ਹੈ ਕਿ ਆਓ ਇਕੱਠੇ ਹੋਈਏ, ਜਵਾਬ ਦਈਏ ਹਰ ਥਾਂ, ਪੰਜਾਬ ਦੇ ਹਰ ਥਾਂ ਜਿੱਥੋਂ ਦੀ ਰਾਜਾ ਵੜਿੰਗ ਲੰਘੇ, ਕੋਈ ਵੀ ਕਾਂਗਰਸ ਦਾ ਲੀਡਰ ਲੰਘੇ, ਉੱਥੇ ਸਰਦਾਰ ਬੂਟਾ ਸਿੰਘ ਜੀ ਦੇ ਵੱਡੇ ਵੱਡੇ ਪੋਰਟਰੇਟ ਜਿਹੜੇ ਲੱਗੇ ਹੋਣੇ ਚਾਹੀਦੇ। ਪਤਾ ਲੱਗੇ ਕਿ ਮਜ਼ਹਬੀ ਸਿੱਖ ਕੌਮ ਜਾਗਦੀ ਹੈ। ਮਜ਼ਹਬੀ ਸਿੱਖ ਕੌਮ ਆਪਣੇ ਲੀਡਰਾਂ ਨੂੰ ਹਮੇਸ਼ਾ ਆਪਣੇ ਦਿਲਾਂ 'ਚ ਰੱਖਦੀ ਹੈ।
ਮਜ਼ਹਬੀ ਸਿੱਖ ਕੌਮ ਜੇਕਰ ਰਾਜਾ ਵੜਿੰਗ ਜਾਂ ਕਾਂਗਰਸ ਪਾਰਟੀ ਉਹਨਾਂ ਦਾ ਬਣਦਾ ਸਨਮਾਨ ਨਹੀਂ ਕਰੂਗੀ, ਤਾਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਵੱਡਾ ਲਾਸ ਪਊਗਾ। ਇਸ ਗੱਲ ਲਈ ਸਾਡੀ ਇਸ ਗੱਲ ਨੂੰ ਕੰਨ ਤੇ ਲਿਖੀ ਨੂੰ ਪੜ੍ਹ ਲੈਣਾ ਚਾਹੀਦਾ ਔਰ ਬਾਕਾਇਦਾ ਅੱਗੇ ਤੋਂ ਸਾਰੀ ਲੀਡਰਸ਼ਿਪ ਨੂੰ ਮਾਣ ਸਨਮਾਨ ਨਾਲ ਹੀ ਸਰਦਾਰ ਬੂਟਾ ਸਿੰਘ ਜੀ ਦਾ ਨਾਂ ਜਿਹੜਾ ਹੈ ਉਹ ਲੈਣਾ ਚਾਹੀਦਾ। ਕਾਂਗਰਸ ਹੈੱਡਕੁਆਟਰਾਂ ਦੇ ਉੱਤੇ ਪਤਾ ਲੱਗਣਾ ਚਾਹੀਦਾ, ਹੈੱਡਕੁਆਟਰ ਦੇ ਉੱਤੇ ਉਹਨਾਂ ਦੀ ਫੋਟੋ ਲੱਗਣੀ ਚਾਹੀਦੀ ਹੈ। ਦੇਸ਼ ਦੇ 8ਵੇਂ, ਪੰਜਾਬ ਦੇ 8ਵੇਂ, ਇੱਕ ਕਿਸੇ ਪੰਜਾਬੀ ਨੂੰ 8ਵੇਂ ਗ੍ਰਹਿ ਮੰਤਰੀ ਬਣਨ ਦਾ ਸੁਭਾਭਿਮਾਨ ਮਿਲਿਆ ਤਾਂ ਸਰਦਾਰ ਬੂਟਾ ਸਿੰਘ ਨੂੰ ਮਿਲਿਆ। ਰਾਜਾ ਵੜਿੰਗ ਦੀ ਬਹੁਤ ਜ਼ਿਆਦਾ ਹਲੇ ਛੋਟੀ ਉਮਰ ਹੈ, ਬਹੁਤ ਘੱਟ ਤਜਰਬਾ, ਠੀਕ ਆਪਦੀ ਦੌਲਤ ਇਕੱਠੀ ਕਰਨ ਤੇ ਲੱਗ ਗਏ, ਪਰ ਕਾਂਗਰਸ ਦਾ ਇਤਿਹਾਸ ਇਕੱਠਾ ਕਰਨ ਤੇ ਵੀ ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ, ਆਪਣੇ ਸੀਨੀਅਰ ਨੇਤਾਵਾਂ ਬਾਰੇ ਜ਼ਰੂਰ ਖਿਆਲ ਰੱਖਣਾ ਚਾਹੀਦਾ। ਸੋ ਬਾਕੀ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਉਠੋ, ਇਕੱਠੇ ਹੋਏ ਹੋ, ਜੇਕਰ ਸਨਮਾਨ ਦਿਵਾਉਣਾ ਚਾਹੁੰਦੇ ਹੋ ਸਰਦਾਰ ਬੂਟਾ ਸਿੰਘ ਤਾਂ ਇਕੱਠੇ ਹੋ ਕੇ ਚੰਗੀ ਤਰ੍ਹਾਂ ਸਨਮਾਨ ਦਿਵਾਈਏ ਤੇ ਬੂਟਾ ਸਿੰਘ ਦੀ ਜੈ ਜੈਕਾਰ ਕਰਾਈਏ। ਪੰਜਾਬ ਦੀ ਵਿਧਾਨ ਸਭਾ 'ਚ ਸਭ ਤੋਂ ਵੱਡੇ ਪੋਰਟਰੇਟ ਸਰਦਾਰ ਬੂਟਾ ਸਿੰਘ ਦੇ ਲੱਗੇ ਹੋਣੇ ਚਾਹੀਦੇ। ਉਹਨਾਂ ਦੇ ਜਿੱਡਾ ਇਸ ਦੇਸ਼ ਨੂੰ ਸਨਮਾਨ ਦਿੱਤਾ, ਉਸੇ ਤਰ੍ਹਾਂ ਬੂਟਾ ਸਿੰਘ ਬਾਰੇ ਉਹਨਾਂ ਦੇ ਸਨਮਾਨ ਦੇ ਵਿੱਚ ਉਹਨਾਂ ਦੇ ਸਟੈਚੂ ਵੀ ਲੱਗਣੇ ਚਾਹੀਦੇ ਆ, ਕਿਉਂਕਿ ਪਤਾ ਹੁਣ ਸਾਨੂੰ ਪਤਾ ਲੱਗ ਗਿਆ, ਓਨਾ ਚਿਰ ਇਹ ਲੋਕਾਂ ਨੂੰ ਅਹਿਸਾਸ ਨਹੀਂ ਹੁੰਦਾ। ਨਿੱਕੀ ਕੁਰਬਾਨੀ ਨਹੀਂ, ਹਰ ਪਾਸੇ ਉਹਨਾਂ ਨੇ ਬੜਾ ਵੱਡਾ ਡੰਕਾ ਵਜਾਇਆ ਪੰਜਾਬ ਦਾ, ਬੜਾ ਉੱਚਾ ਨਾਮ ਕੀਤਾ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਸਾਰੇ ਸਮੂਹ ਮਜ਼ਹਬੀ ਸਿੱਖ ਰੰਗਰੇਟੇ ਵੀਰਾਂ ਨੂੰ ਤਕੜੇ ਹੋਣ ਦੀ ਅਪੀਲ ਕਰਦਾ ਹੋਇਆ, ਮੈਂ ਆਪਣਾ ਮਾਣ ਸਨਮਾਨ ਬਹਾਲ ਕਰਨ ਦੇ ਲਈ ਅੱਗੇ ਵਧਣ ਦੀ ਅਪੀਲ ਕਰਦਾ ਹੋਇਆ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।